ਕੇਜਰੀਵਾਲ ਨੂੰ ਕੋਈ ਸਾਈਕਲ ਤੇ ਨਹੀਂ ਚੜਾਉਂਦਾ ਸੀ, ਇਹਨੇ ਜਹਾਜ਼ ਲੈ ਕੇ ਦੇਤਾ।
ਤੁਸੀਂ ਕਹਿੰਦੇ ਕਿੰਨੇ ਲੋਕ ਭਾਵੁਕ ਹੋ ਜਾਂਦੇ ਆ ਮੁੱਖ ਮੰਤਰੀ ਸਾਹਿਬ ਜਦੋਂ ਕਿਸੇ ਨੂੰ ਨਵਾਜਦੇ ਆ?
ਭਾਵੁਕ ਤਾਂ ਮੈਂ ਵੀ ਬਹੁਤ ਹੋ ਜਾਂਦਾ, ਡਰਾਮੇਬਾਜ਼ ਆ ਯਾਰ ਉਹ, ਕੋਈ ਮਾੜੀ ਮੋਟੀ ਗੱਲ ਦੱਸ। ਕਿਹੜੀਆਂ ਗੱਲ, ਇੱਕ ਗੱਲ ਯਾਦ ਰੱਖੋ, ਗੱਲ ਇੱਕ ਸਭ ਤੋਂ ਵੱਡੀ ਗੱਲ ਇਸ ਨੂੰ ਆ, ਜਿੰਨੇ ਇੱਥੇ ਇਕੱਠੇ ਹੋਏ ਨਾ, ਇਹਨੂੰ ਤਾਂ ਭਾਨੇ ਸਿੱਧੂ ਨੂੰ ਗਾਲ ਕੱਢੋ। ਕਿਉਂ ਕੱਢਣਗੇ? ਇਕੱਠ ਉਹਦਾ ਹੋਇਆ।
ਭਗਵੰਤ ਨੂੰ ਕੱਢੋ, ਉਹਦੀ ਕੱਢਾਂਗੇ।
ਉਹ ਇੱਕ ਇਹ ਭਰਾਵਾ ਤੂੰ ਵੇਖੀ ਫਿਰ ਉਹ ਕੈਮਰਾ ਚੱਲੀ ਜਾਂਦਾ, ਉਹ ਤਾਂ ਫੱਟੇ ਵੀ ਚਕਾ ਦਿੰਦਾ। ਪਾਣੀ ਠੰਡ ਬਹੁਤ ਤੁਹਾਨੂੰ ਧੁੰਦ ਫੇਰ ਹੋਣ ਲੱਗ ਗਈ, ਪਾਣੀ ਠੰਡਾ ਪਾਉਂਦਾ।
ਕੋਈ ਗੱਲ ਨਹੀਂ ਵੀਰੇ, ਇਹਦਾ ਪੱਕੇ।
ਪੀਆਰ ਛੱਡ ਕੇ ਆਇਆ, ਉਹਨੂੰ ਕਹ ਫਿਰ ਪੀਆਰ ਤੇ ਦੱਸੋ ਕਿਹੜੀ ਕੰਟਰੀ ਦੀ ਸੀਗੀ। ਇਹਦਾ ਘਰ ਦੇ ਪਰਿਵਾਰ ਤਾਂ ਛੱਡ ਕੇ ਨਹੀਂ ਆਏ ਹਾਲੇ ਤੱਕ, ਨਾਲੇ ਮੁੱਖ ਮੰਤਰੀ ਬਣ ਗਿਆ। ਕਿਹੜੀਆਂ ਗੱਲਾਂ ਕਰਦਾ ਇਹ? ਇਹਨੂੰ ਕਹ ਡਰਾਮੇ ਕਿਸੇ ਹੋਰ ਨੂੰ ਕਰੀ, ਅਸੀਂ ਤੇਰੇ ਨਾਲ ਚੰਦ ਪਏ ਆ। ਚਾਹ ਵਿੱਚ ਹੀ ਆ ਗਈ ਆਹ। ਹੁਣ ਵੇਖ ਲਓ ਲੋਕਾਂ ਦੀ, ਤੁਹਾਨੂੰ ਮੈਂ ਦੱਸਾਂ ਵੀ ਲੋਕਾਂ ਨਾਲ ਕੀ ਹੋਣਾ। ਹੁਣ ਇਸ ਟਾਈਮ ਮੈਂ ਚਾਹ ਪੀ ਲੈਣੀ ਆ, ਕੱਪ ਇੱਥੇ ਸਿੱਟ ਜਾਣਾ ਕਿਉਂਕਿ ਮੈਨੂੰ ਜ਼ਰੂਰਤ ਹੀ ਨਹੀਂ ਰਹੀ। ਇਹ ਹੀ ਭਗਵੰਤ ਮਾਨ ਨੇ ਕੀਤਾ ਇਹਨਾਂ ਨਾਲ, ਉਹ ਜ਼ਰੂਰਤ ਹੀ ਨਹੀਂ ਰਹੀ। ਉਹ ਕਹਿੰਦਾ ਚਾਹ ਤੋਂ ਕੀ ਲੈਣਾ। ਮੈਂ ਠੀਕ ਆ। ਸੁਖਬੀਰ ਬਾਦਲ ਹਾਰ ਗਿਆ, ਅੱਜ ਤੱਕ ਸੁਖਬੀਰ ਬਾਦਲ ਮੰਗਦਾ ਵੇਖਿਆ? ਹਰਸਿਮਰਤ ਕੌਰ ਮੰਗਦੀ ਵੇਖੀ ਆ?
ਨਹੀਂ ਵੇਖੀ।
ਨਹੀਂ ਵੇਖੀ ਨਾ। ਰੋਟੀ ਖਾਈ ਜਾਂਦੇ ਨੇ, ਪੈਨਸ਼ਨ ਆਈ ਜਾਂਦੀ ਨੇ। ਉਸੇ ਤਰ੍ਹਾਂ ਦੋ ਹਜ਼ਾਰ ਸਤਾਈ ਚ ਕਹਿਣਗੇ। ਹੁਣ ਇੱਕ ਮਿੰਟ, ਹੁਣੇ ਤਜਰਬਾ ਲਓ ਬਾਈ, ਦੋ ਹਜ਼ਾਰ ਸਤਾਈ ਚ ਭਗਵੰਤ ਮਾਨ ਨੂੰ ਵੋਟ ਪਾਉਂਗੇ?
ਨਹੀਂ ਨਹੀਂ, ਵੋਟ ਨਹੀਂ ਪੈਂਦੀ ਹੁਣ।
ਹਰਾ ਦੋਗੇ ਉਹਨੂੰ?
ਹਰਾਵਾਂਗੇ ਵੀਰੇ, ਪੂਰਾ ਜ਼ੋਰ ਲਾਵਾਂਗੇ ਐਤਕੀ ਤਾਂ।
ਫਿਰ ਕੀ ਹੋ ਜੂ ਉਹਦਾ?
ਫਿਰ ਕੋਈ ਸੱਤਿਆਨਾਸ਼ ਹੋ, ਜਿਵੇਂ ਲੋਕਾਂ ਦੇ ਜਿਵੇਂ ਹੋਰ ਨੇ, ਹੋਰ ਡੱਕੇ ਨੇ, ਹੋਰ ਜੇਲ੍ਹਾਂ 'ਚ ਡੱਕੇ ਨੇ, ਫਿਰ ਇਹ ਡੱਕਿਆ ਜਾਊਗਾ ਵੀਰੇ।
ਆ ਆ ਵੇਖਿਆ ਜੇ ਚਾਹ ਦੀ ਮਾਰੋ, ਆਹ ਉਦਾਹਰਨ ਵੇਖੋ, ਚਾਹ ਮੈਂ ਲਈ ਪੀ। ਇਹ ਆਂਦਾ ਵਿਸ਼ਵਦੀਪ ਨੇ ਮੈਨੂੰ ਸਿੱਟੇ ਤੇ ਮੈਂ ਅੱਜ ਤੋਂ ਬਾਅਦ ਕੋਲ ਨਹੀਂ ਜਾਣਾ, ਤੇ ਜਾ ਮੈਂ ਤਾਂ ਚਾਹ ਪੀ ਲਈ ਇਹਦੇ ਚ। ਉਹਨਾਂ ਦੀ ਪੈਨਸ਼ਨ ਤਾਂ ਲੱਗ ਗਈ, ਤੁਸੀਂ ਸੱਤਿਆਨਾਸ਼ ਸਵਾਹ ਕਰਨ ਉਹਨਾਂ ਦਾ।
ਉਹ ਕਹਿਣਗੇ ਵੀ।